ਮਾਨੀਤ ਸਿੰਘ ਜੀ ਸਭ ਕਾ ਕਿਤਨਾ ਵਸਤੀ ਪਾਤਰ ਨਵसनी ਹੋ ਬੋਡੀ ਸਰਸ ਵਰਤਨ ਤੋਂ ਪਹਿਲਾਂ ਸਰ ਕੀ ਦਿੱਕਤ ਆਈ ਸੀ ਤੁਹਾਨੂੰ ਮੈਨੂੰ ਇੱਕ ਤਾਂ ਚਕਾਉਟਰ ਰਹਿਣ ਲੱਗੀ ਸੀ ਅੱਛਾ ਜੀ ਨੀਂਦ ਜ਼ਿਆਦਾ ਹੁੰਦੀ ਸੀ ਰਾਤ ਨੂੰ ਨੀਂਦ ਨਹੀਂ ਆਉਂਦੀ ਜਿਵੇਂ ਗੱਲ ਕਰਦੇ ਕਰਦੇ ਜ਼ਿਆਦਾ ਸ਼ਕਤੀ ਮੇਰੀ ਘਟ ਗਈ ਸੀ ਅੱਛਾ ਜੀ ਜੇ ਕੋ ਕੁਛ ਲਾ ਕੋ ਪੁਰਾਣੇ ਰਿਕਾਰਡ ਮੰਗ ਲੈਣ ਜੀ ਤਾਂ ਮੈਨੂੰ ਦੱਸੋ ਪਕੜੀ ਨੇ ਆਖ ਦੱਸੋ ਮੈਨੂੰ ਅੱਛਾ ਜੀ ਸੋ ਮੈਨੂੰ ਪਾਟੀ ਸਰਵਿਸ ਤੇ ਇੱਕ ਵਾਰੀ ਜਾਣਕਾਰੀ ਮਿਲੀ ਨਹੀਂ ਸਰ ਜਿਵੇਂ ਤੁਸੀਂ ਕਹਰੇ ਸੀ ਵੀ ਮੰਨ ਲਓ 2000 ਆਪਣਾ 24 ਤੁਹਾਨੂੰ ਕੀ ਦਿੱਕਤ ਆ ਗਈ ਸੀ ਮੈਨੂੰ ਲੱਖ ਰਿਹਾ ਟਾਈਕਰ ਦੱਸੋ 10ਵੇਂ ਮਹੀਨੇ 2024 ਚ 2000 ਓਕੇ ਉਹ ਅਟੈਕ ਆ ਗਿਆ ਤੁਹਾਨੂੰ ਉਹਨਾਂ ਨਾਲ ਤੁਹਾਡੇ ਕਿੰਨੀਆਂ ਕਿ ਦਵਾਈਆਂ ਚੱਲ ਰਹੀਆਂ ਸੀ ਕਿੰਨੀਆਂ ਗੋਲੀਆਂ ਡੇਲੀ ਖਾਂਦੇ ਤੁਸੀਂ 115 ਤੋਂ 16 ਗੋਲੀਆਂ ਡੇਲੀ ਖਾਣਾ ਸੀ ਮੈਂ 15-16 ਗੋਲੀਆਂ ਡੇਲੀ ਖਾਂਦੇ ਜੀ ਜੀ ਦੋ ਦੋ ਘੰਟੇ ਵੱਲ ਖਾਣੇ ਪੈਂਦੇ ਸੀ ਅੱਛਾ ਹੈ ਪ੍ਰੋਬਲਮ ਕੀ ਕੀ ਮੈਂ ਤੁਸਾਂ ਨੂੰ ਭੁੱਲਣਾ ਹੋ ਗਿਆ ਹਨ ਯਾਦ ਸ਼ਕਤੀ ਘਟ ਗਈ ਤੁਹਾਡੀ ਤੇ ਨੀਂਦ ਘਟ ਗਈ ਸੀ ਨੀਂਦ ਘਟ ਗਈ ਸੀ ਗੋਲੀਆਂ ਖਾ ਕੇ ਨੀਂਦ ਆਉਂਦੀ ਓਕੇ ਤੇ ਘਰੀ ਤੁਹਾਨੂੰ ਰਹਿਣਾ ਪੈਂਦਾ ਸੀ ਕੰਮ ਸਾਰੇ ਬੰਦ ਕਰ ਬਿਲਕੁਲ ਬੰਦ ਕਰ ਦਿੰਦੇ ਸੀ ਓਕੇ ਜਬਾਨ ਤੇ ਪੈ ਗਿਆ ਸੀ ਸਰੀਰ ਤੇ ਪੈ ਗਿਆ ਸੀ ਅਟੈਕ ਓਕੇ ਜਿਵੇਂ ਹੁਣ ਤੁਸੀਂ ਸਰਵਿਸ ਪੈਕ ਵਰਤਦੇ ਹੋ ਤੁਹਾਨੂੰ ਅੱਜ ਪਹਿਲਾ ਕੋਰਸ ਪੂਰਾ ਹੋ ਗਿਆ ਅੱਜ ਜਿਵੇਂ ਤੁਸੀ ਕਹਿ ਰਹੇ ਸੀ ਵੀ ਯਾਦ ਸ਼ਕਤੀ ਕਿਵੇਂ ਆ ਤੁਹਾਡੀ ਹੁਣ ਠੀਕ ਹੈ ਜੀ ਹੁਣ ਉਹ ਪੂਰੀ ਰਹਿੰਦੀ ਯਾਦਗਾਰ ਬਾਤ ਹੈ ਹਾਂ ਹੁਣ ਸਾਰੀ 100% ਯਾਦਗਾਰ ਤਾਂ ਓਕੇ ਜਿਵੇਂ ਅਸੀਂ ਬੋਲਣ ਚ ਕਹਿੰਦੇ ਬਹੁਤ ਦਿੱਕਤਾਂ ਆਂਦੀ ਪਤਾ ਨਹੀਂ ਲੱਗ ਕੀ ਬੋਲਦੇ ਹਾਂ ਹਨਾ ਹਾਂ ਉਹ ਤਾਂ ਬਿਲਕੁਲ ਮੈਨੂੰ ਆਪਣੇ ਆਪ ਨੂੰ ਨਹੀਂ ਪਤਾ ਲੱਗਦਾ ਸੀ ਕਿ ਕਹਿ ਰਹੇ ਹਾਂ ਹੁਣ ਪਤਾ ਲੱਗਦਾ ਜੀ ਹੁਣ ਪਤਾ ਲੱਗਦਾ ਓਕੇ ਉਸ ਤੋਂ ਬਾਅਦ ਜਿਵੇਂ ਤੁਸੀਂ ਬਾਜਨ ਕਹਿੰਦੇ ਬਹੁਤ ਜ਼ਿਆਦਾ ਵੱਧ ਗਿਆ ਸੀ ਤੁਹਾਡਾ ਬੇਟੋਗਰੇਟ ਹੋ ਗਿਆ ਸੀ ਉਹ ਵੀ ਸੈਟ ਹੋ ਗਿਆ ਜੀ ਸੈਟ ਹੋ ਗਿਆ ਠੀਕ ਹੈ ਜੀ ਇੱਕ ਤੁਸੀਂ ਮੈਂ ਜੋ ਘਰੇ ਪਏ ਰਹਿੰਦੇ ਸੀ ਵੀ ਤੁਰ ਨਹੀਂ ਸਕਦਾ ਜੀ ਇਹ ਨਹੀਂ ਕਰਦਾ ਸੀ ਤੁਰ ਨੂੰ ਹਨਾ ਘਰੋਂ ਬਾਹਰ ਨਿਕਲਣਾ ਹੁਣ ਕੀ ਪੋਜੀਸ਼ਨ ਹੈ ਜੀ ਹਮੇਠੀਗਾ ਹੂੰ ਰਾਤ ਨੂੰ ਨੀਂਦ ਵਧੀਆ ਆਉਂਦੀ ਐ ਸਵੇਰੇ 4 ਵਜੇ ਉੱਠ ਖੜਦਾ ਮੈਂ ਅੱਛਾ ਨੀਂਦ ਬਿਨਾ ਗੋਲੀ ਖਾਂਦਾ ਮੇਰਾ ਗੋਲੀ ਤੋਂ ਜਿਵੇਂ 16 ਗੋਲੀਆਂ ਖਾ ਰਹੀ ਸੀ ਪਹਿਲਾਂ ਦਿੱਲੀ ਤੁਸੀਂ ਹੁਣ ਕਿੰਨੀਆਂ ਗੋਲੀਆਂ ਖਾ ਰਹੇ ਹੁਣ ਕੋਈ ਗੋਲੀ ਨਹੀਂ ਖਾ ਰਹੇ ਸਾਰੀਆਂ ਬੰਦ ਕਰਤੀਆਂ ਅੰਗਰੇਜ਼ੀ ਸਰਵਸ ਪੈਕਸ ਨਾਲ ਜੁੜੇ ਸਰਵਸ ਪੈਕ ਯੂਜ਼ ਕਰ ਰਹੇ ਹਾਂ ਓਕੇ ਓਕੇ ਜੀ ਸਾਹਿਬ ਜੀ ਮੈਂ ਤੁਹਾਡੀ ਲੱਖਾਂ ਹੀ ਲੋਕ ਵੀਡੀਓ ਦੇਖਣਗੇ ਉਹਨਾਂ ਨੂੰ ਕੀ ਸਨੇਹਾ ਦੇਣਾ ਚਾਹੋਗੇ ਬੋਡੀ ਸਰਵਸ ਬਾਰੇ ਜੀ ਮੈਂ ਸਹੀ ਕਹਿੰਦਾ ਵੀ ਆਪਣੇ ਸਰੀਰ ਦਾ ਧਿਆਨ ਰੱਖੋ ਮੇਰੇ ਲਈ ਕੀ ਆਪਣਾ ਇੰਜਨ ਨੂੰ ਆਪਾਂ ਸਰਵਿਸ ਕਰਾਉਣਾ ਹੈ ਇਸ ਤਰ੍ਹਾਂ ਆਪਣੇ ਸੀਰੀਜ਼ ਦੀ ਸਰਵਿਸ ਵੀ ਕਰਾਉਣੀ ਚਾਹੀਦੀ ਹੈ ਬਿਲਕੁਲ ਜੀ ਧੰਨਵਾਦ ਜੀ ਸਭ ਤੁਹਾਡਾ ਬਹੁਤ ਬਹੁਤ